Real News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਹੈ ਸੋਨੂ ਸਿੰਘ। ਵਿਧਾਇਕ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸ਼੍ਰੀ ਕ੍ਰਿਸ਼ਨਾ ਮੰਦਰ ਹੋਏ ਨਤਮਸਤਕ, ਜਿੱਥੇ ਪਹੁੰਚਦੇ ਹੀ ਮੰਦਰ ਪ੍ਰਬੰਧਕਾਂ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਵਿਧਾਇਕ ਸ਼ੈਰੀ ਕਲਸੀ ਆਪਣੀ ਮਜ਼ਬੂਤ ਟੀਮ ਨਾਲ ਮੰਦਰ ਵਿੱਚ ਮੱਥਾ ਟੇਕਣ ਲਈ ਪੁੱਜੇ। ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਸ ਰਾਹ ਤੋਂ ਗੁਜ਼ਰ ਕੇ ਮੰਦਰ ਜਾ ਰਹੇ ਸਨ, ਉਹ ਤੰਗ ਗਲੀ ਟੁੱਟੀ ਹੋਈ ਸੀ। ਸ਼੍ਰੀ ਕਲਸੀ ਨੇ ਆਪਣਾ ਹਰ ਕਦਮ ਪੁੱਟਦੇ ਪੁੱਟਦੇ ਹੀ ਗਲੀ ਬਣਾਉਣ ਦਾ ਮਨ ਬਣਾ ਲਿਆ ਸੀ। ਵਿਧਾਇਕ ਸ਼੍ਰੀ ਸ਼ੈਰੀ ਕਲਸੀ ਦਾ ਇਹ ਅੰਦਾਜ਼ ਸਭ ਨੂੰ ਬਹੁਤ ਪਸੰਦ ਆਇਆ। ਉਹਨਾਂ ਨੇ ਆਪਣੇ ਮੋਬਾਈਲ ਨਾਲ ਫੋਟੋ ਖਿੱਚ ਕੇ ਗਲੀ ਬਣਾਉਣ ਦੇ ਸੀਵਰੇਜ ਪਾਉਣ ਦੇ ਕੰਮ ਕੀਤੇ ਹੁਕਮ, ਜਿਸ ਕਾਰਨ ਸ਼੍ਰੀ ਕਲਸੀ ਹੁਣ ਲੋਕਾਂ ਦੇ ਦਿਲਾਂ ਤੇ ਕਰ ਰਹੇ ਹਨ ਰਾਜ। ਬੱਤੀ ਸਾਲਾਂ ਤੋਂ ਠੇਡੇ ਖਾ ਕੇ ਪਰੇਸ਼ਾਨ ਲੋਕਾਂ ਨੂੰ ਝਟਪਟ ਰਾਹਤ ਦਿਵਾਉਣ ਲਈ ਕੀਤਾ ਉਪਰਾਲਾ। ਮੰਦਰ ਵਿੱਚ ਸਾਰੇ ਮੈਂਬਰਾਂ, ਸ਼ਹਿਰ ਵਾਸੀਆਂ ਵੱਲੋਂ ਫੁੱਲਾਂ ਦੇ ਹਾਰ ਅਤੇ ਸਰੋਪਾ ਪਾ ਕੇ ਸਨਮਾਨ ਕੀਤਾ। ਇੱਕ ਨੰਨੀ ਕੰਜਕ ਵੱਲੋਂ ਅਸ਼ੀਰਵਾਦ ਰੂਪੀ ਥਾਪੀ ਵੀ ਦਿੱਤੀ। ਬਜ਼ੁਰਗਾਂ ਵੱਲੋਂ ਵੀ ਸ਼੍ਰੀ ਕਲਸੀ ਦੇ ਅਥਾਹ ਪਿਆਰ ਜਤਾਇਆ। ਪੰਜਾਬ ਦੇ ਕਾਰਜਕਾਰੀ ਪ੍ਰਧਾਨ ਬਣਨ ਤੇ ਸਭ ਨੇ ਮੰਦਰ ਵਿੱਚ ਆਉਣ ਤੇ ਖੁਸ਼ੀ ਸਾਂਝੀ ਕੀਤੀ ਅਤੇ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਨੂੰ ਸ਼ਹਿਰ ਦੀ ਬਾਗਡੋਰ ਦੇਣ ਲਈ ਵੀ ਵਚਨਬੱਧ ਹੋਏ ਲੋਕ। ਸ਼੍ਰੀ ਵੀ ਕੇ ਸਹਿਗਲ ਵੱਲੋਂ ਅੱਜ ਸ਼੍ਰੀ ਕਲਸੀ ਜੀ ਨੂੰ ਦਿੱਤੇ ਇੱਕ ਛੋਟੇ ਜਿਹੇ ਨਿਯੋਤੇ ਤੇ ਸ਼੍ਰੀ ਕਲਸੀ ਜੀ ਦਾ ਪਹੁੰਚਣ ਨਾਲ ਇਲਾਕੇ ਦੇ ਲੋਕਾਂ ਦਾ ਮਾਣ ਵਧਿਆ। ਵਾਰਡ ਇੰਚਾਰਜ ਸਰਦਾਰ ਬਲਬੀਰ ਸਿੰਘ ਬਿੱਟੂ ਨੇ ਵੀ ਵਿਧਾਇਕ ਕਲਸੀ ਦੇ ਜੰਮ ਕੇ ਤਾਰੀਫ ਕੀਤੀ। ਨੀ ਵੈਲਫੇਅਰ ਸੁਸਾਇਟੀ ਅਤੇ ਬਟਾਲਾ ਕਲੱਬ ਦੇ ਜਨਰਲ ਸੈਕਟਰੀ ਸ਼੍ਰੀ ਰਜੀਵ ਵਿਕ ਬੱਬੂ ਜੀ ਵੱਲੋਂ ਵੀ ਸ਼੍ਰੀ ਕਲਸੀ ਜੀ ਵੱਲੋਂ ਗਲੀ ਬਣਾਉਣ ਦੇ ਕੰਮ ਨੂੰ ਤੁਰੰਤ ਸ਼ੁਰੂ ਕਰਵਾਉਣ ਲਈ ਧੰਨਵਾਦ ਕੀਤਾ। ਆਓ ਤੁਹਾਨੂੰ ਦਿਖਾਵਾਂਗੇ ਕੋਈ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Real News Punjabi. ਪੱਤਰਕਾਰ ਪਾਰਸ ਚੌਹਾਨ ਦੇ ਨਾਲ ਸੋਨੂ ਸਿੰਘ ਜੀ ਦੀ ਅੱਜ ਦੀ ਖਾਸ ਰਿਪੋਰਟ।
ਹਾਂਜੀ ਐਮਐਲਏ ਸਾਹਿਬ, ਕਿੱਦਾਂ ਦੇਖਦੇ ਹੋ, ਸਾਰੇ ਬਟਾਲਾ ਵਾਸੀ ਤੁਹਾਨੂੰ ਇੰਨਾ ਮਾਣ ਦੇ ਰਹੇ ਨੇ, ਇੰਨੀ ਵੱਡੀ ਪੋਸਟ ਮਿਲਣ ਤੇ ਅੱਜ ਸ਼੍ਰੀ ਕ੍ਰਿਸ਼ਨਾ ਮੰਦਿਰ 'ਚ ਵੀ ਤੁਹਾਨੂੰ ਇੰਨਾ ਸਨਮਾਨ ਦਿੱਤਾ ਜਾ ਰਿਹਾ ਸਰ, ਉਹਦੇ ਬਾਰੇ ਦੱਸੋ।
ਅਹ ਦੇਖੋ ਜੀ, ਬਟਾਲਾ ਵਾਸੀ ਮੇਰਾ ਪਰਿਵਾਰ ਹੈ ਔਰ ਇਹਨਾਂ ਨੇ ਅੱਗੇ ਮੈਨੂੰ ਬੜਾ ਮਾਣ ਦੇ ਕੇ ਨਵਾਜਿਆ ਸੀ। ਇਹਨਾਂ ਨੇ ਇੱਕ ਜ਼ਿੰਮੇਵਾਰੀ ਦੀ ਜਿਹੜੀ ਮੈਂ ਕਹਿ ਸਕਦਾ ਮੇਰੇ ਮੋਢਿਆਂ ਤੇ ਇੱਕ ਜ਼ਿੰਮੇਵਾਰੀ ਜਿਹੜੀ ਪਾਈ, ਮੈਂ ਰਿਣੀ ਆ ਜੀ ਇਹਨਾਂ ਦਾ। ਔਰ ਅੱਜ ਵੀ ਕੇ ਸਹਿਗਲ ਸਾਹਿਬ ਸਾਡੇ ਬਜ਼ੁਰਗ ਔਰ ਅਕਸਰ ਜਿੱਥੇ ਵੀ ਜਦੋਂ ਵੀ ਮਿਲਦੇ ਨੇ ਜਾਂ ਜਦੋਂ ਵੀ ਮੈਨੂੰ ਜ਼ਰੂਰਤ ਪੈਂਦੀ ਹੈ, ਚਟਾਨ ਬਣ ਕੇ ਖੜੇ ਨਜ਼ਰ ਆਉਂਦੇ ਨੇ ਔਰ ਆਪਣੀ ਮਿਹਨਤ ਕਰਦੇ ਨੇ। ਸਾਡੇ ਇਸ ਵਾਰਡ ਤੋਂ ਵਾਰਡ ਇੰਚਾਰਜ ਸਾਡੇ ਬਿੱਟੂ ਭਾਜੀ ਹੋਣੀ, ਅ, ਆਪਣੇ ਵਿਰਕ ਸਾਹਿਬ ਹੋਣੀ, ਸਾਰਾ ਪਰਿਵਾਰ ਸਾਡੇ ਬਜ਼ੁਰਗ ਸਾਹਿਬਾਨ। ਸੋ ਅੱਜ ਮੈਂ ਆਇਆ ਸੀ ਮੱਥਾ ਟੇਕਣ, ਪਰ ਰਾਹ ਦੇ ਵਿੱਚ ਗਲੀ ਮੈਂ ਵੇਖੀ, ਕਿਉਂਕਿ ਮੈਂ ਸੱਚਾਈ ਗੱਲ ਇਹ ਹੈ ਵੀ ਇਹ ਗਲੀ ਦੇ ਵਿੱਚ ਅੱਜ ਮੈਂ ਫਸਟ ਟਾਈਮ ਆਇਆ ਵਾਂ, ਕਿਉਂਕਿ ਇਹ ਗਲੀ ਹੈ ਬੈਕ ਬੈਕ ਪਿੱਛੇ ਏਰੀਏ 'ਚ ਆ। ਤੇ ਮੈਂ ਤੇ ਪਾਪਾ ਜੀ ਮੇਰੇ ਕੋਲ ਆਏ ਵੀ ਗਲੀ ਬਣਾਉਣੀ ਹੈ। ਮੈਂ ਜੀ ਜਦੋਂ ਤੱਕ ਚਾਹ ਨਹੀਂ ਪੀਉਂਦੇ ਮੈਂ ਗਲੀ ਨਹੀਂ ਬਣਾਉਣੀ। ਅੱਜ ਮੈਂ ਬਜ਼ੁਰਗਾਂ ਦੇ ਦਰਸ਼ਨ ਕਰਨ ਆਇਆ, ਮਾਤਾ ਜੀ ਦੇ ਦਰ ਤੇ ਮੱਥਾ ਟੇਕਿਆ ਔਰ ਇਹ ਜਿਹੜੀ ਗਲੀ ਆ, ਜਿਹੜਾ ਕੰਮ ਪੈਂਡਿੰਗ ਸੀ, ਉਹ ਮੇਰੀਆਂ ਮਾਵਾਂ ਭੈਣਾਂ ਬਜ਼ੁਰਗ ਸਾਰੇ ਬੈਠੇ ਨੇ, ਇਹਨਾਂ ਨੂੰ ਹੁਣ ਇਹ ਗਲੀ ਚੋਂ ਠੇਡੇ ਖਾਣ ਦੀ ਜ਼ਰੂਰਤ ਨਹੀਂ ਪਊਗੀ। ਮੈਂ ਇਹ ਗਲੀ ਨੂੰ ਬਹੁਤ ਜਲਦ ਜਿਹੜਾ ਸ਼ੁਰੂ ਵੀ ਕਰਾਂਗਾ।
ਅੱਜ ਅਸੀਂ ਸ਼੍ਰੀ ਕ੍ਰਿਸ਼ਨ ਮੰਦਿਰ ਦੇ ਵਿੱਚ ਆਪਣੇ ਬਟਾਲਾ ਸ਼ਹਿਰ ਦੇ ਐਮਐਲਏ ਔਰ ਆਮ ਆਦਮੀ ਪ- ਪਾਰਟੀ ਪੰਜਾਬ ਦੇ ਕਾਰਜਕਾਰੀ ਅਧਿਅਕਸ਼ ਸ਼੍ਰੀ ਅਮਨ ਸ਼ੇਰ ਸਿੰਘ ਖਲ ਸ਼ੈਰੀ ਕਲਸੀ ਜੀ ਨੂੰ ਆਪਣੇ ਮੰਦਿਰ ਦੇ ਵਿੱਚ ਅਸੀਂ ਉਹਨਾਂ ਦਾ ਵਿਜ਼ਿਟ ਕਰਵਾਇਆ ਔਰ ਉਹਨਾਂ ਨੂੰ ਅਸੀਂ ਜੋ ਵੀ ਸਾਨੂੰ ਕੋਈ ਦੁੱਖ ਦਰਦ ਸਨ, ਤਕਲੀਫਾਂ ਸਨ, ਸਾਰੀ ਸੰਗਤ ਨੇ ਉਹਨਾਂ ਦੇ ਨਾਲ ਰੂਬਰੂ ਹੋ ਕੇ ਗੱਲਬਾਤ ਕੀਤੀ ਹੈ। ਅਸੀਂ ਉਹਨਾਂ ਨੂੰ ਦੱਸਿਆ ਕਿ ਜਿਹੜੀ ਸਾਡੀ ਗਲੀ ਹੈ, ਉਹ ਪਿਛਲੇ ਬੱਤੀ ਸਾਲ ਹੋ ਗਏ ਬਣੀ ਨੂੰ, ਉਸ ਤੋਂ ਬਾਅਦ ਕਿਸੇ ਵੀ ਕਮੇਟੀ ਨੇ ਜਾਂ ਕਾਰਪੋਰੇਸ਼ਨ ਨੇ ਉਹਦੀ ਰਿਪੇਅਰ ਵੱਲ, ਉਹਦੀ ਮੁਰੰਮਤ ਵੱਲ ਕੋਈ ਧਿਆਨ ਨਹੀਂ ਦਿੱਤਾ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਵੀ ਮੰਦਿਰ ਦੇ ਵਿੱਚ ਭਗਵਾਨ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਾਡੇ ਸਾਰਿਆਂ ਨਾਲ ਪ੍ਰੋਮਿਸ ਕੀਤਾ ਹੈ ਕਿ ਇਹ ਜਿਹੜੀ ਗਲੀ ਹੈ, ਬਹੁਤ ਫਸਟ ਕਲਾਸ ਬਣਾਵਾਂਗੇ, ਇਹਦੇ 'ਚ ਸੀਵਰੇਜ ਵੀ ਪਾਵਾਂਗੇ, ਤਾਂ ਕਿ ਜਿਹੜੀ ਸੰਗਤ ਮੰਦਿਰ ਸਵੇਰੇ ਜਾਂ ਸ਼ਾਮ ਮੱਥਾ ਟੇਕਣ ਆਉਂਦੀ ਹੈ, ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਵੇ। ਉਹਨਾਂ ਸੰਗਤ ਨੂੰ ਇਹ ਵੀ ਕਿਹਾ ਕਿ ਤੁਹਾਨੂੰ ਕੋਈ ਕਿਸੇ ਕਿਸਮ ਦਾ ਕੰਮ ਹੋਵੇ ਤੇ ਤੁਸੀਂ ਬੇਝਿਜਕ ਹੋ ਕੇ ਮੇਰੇ ਦਫ਼ਤਰ ਆਓ, ਮੇਰੇ ਕੋਲ ਕੋਠੀ ਆਓ, ਮੇਰੇ ਕੋਲ ਜਿੰਨੀ ਸੇਵਾ ਹੋਏਗੀ, ਮੈਂ ਆਪਣੇ ਬਟਾਲਾ ਕੰਸਟੀਚੁਐਂਸੀ ਦੇ ਲੋਕਾਂ ਦੀ ਸੇਵਾ ਕਰਾਂਗਾ ਔਰ ਬਟਾਲੇ ਦਾ ਜਿਹੜਾ ਨਾਂ ਹੈ, ਉਹ ਦੁਨੀਆ ਦੇ ਵਿੱਚ ਵੱਧ ਤੋਂ ਵੱਧ ਮਸ਼ਹੂਰ ਕਰਾਂਗਾ। ਔਰ ਅਸੀਂ ਵੀ ਉਹਨਾਂ ਨੂੰ ਆਪਣੇ ਵੱਲੋਂ ਸੱਦ ਕੇ ਉਹਨਾਂ ਨੂੰ ਇਹੋ ਕਿਹਾ ਕਿ ਜਿਹੜੀ ਸਾਡੀ ਗਲੀ ਦੀ ਮੇਨ ਪ੍ਰੋਬਲਮ ਹੈ, ਉਹਨੂੰ ਪੂਰਾ ਕੀਤਾ ਜਾਵੇ। ਜੈ ਸ਼੍ਰੀ ਰਾਮ।